ਬਹਾਦਰ ਸ਼ਾਹ ਵੱਲ ਵੇਖ ਲਓ, ਬਾਬਾ ਰਾਮ ਸਿੰਘ ਵੱਲ ਵੇਖ ਲਓ, ਆਪਣੇ ਦਲੀਪ ਸਿੰਘ ਵੱਲ ਵੇਖ ਲਓ, ਦਲੀਪ ਸਿੰਘ ਦੀ ਮਾਂ ਮਾਈ ਜਿੰਦਾ ਵੱਲ ਵੇਖ ਲਓ, ਕੀ ਹਾਲ ਕੀਤਾ। ਜਿੰਦਾ ਦੀਆਂ ਚਿੱਠੀਆਂ ਨੂੰ ਪੜ੍ਹ ਕੇ ਵੇਖੋ, ਉਹਦਾ ਕੀ ਅਸਰ ਹੋਵੇਗਾ। ਕਹਿੰਦੀ, ਮੈਂ ਪੰਜਾਬ ਦੀ ਮਹਾਰਾਣੀ ਸੀ, ਮੈਨੂੰ ਰਾਜ ਮਾਤਾ ਕਿਹਾ ਜਾਂਦਾ ਸੀ, ਤੇ ਜਿਸ ਤਰ੍ਹਾਂ ਦੇ ਨਾਲ ਮੈਨੂੰ ਬੇਇੱਜ਼ਤ ਤੇ ਜ਼ਲੀਲ ਕੀਤਾ ਗਿਆ ਹੈ, ਇਸ ਤਰ੍ਹਾਂ ਦੇ ਨਾਲ ਕੋਈ ਕਿਸੇ ਦੁਸ਼ਮਣ ਨੂੰ ਵੀ ਨਹੀਂ ਕਰਦਾ। ਉਸ ਨੂੰ ਚਿੱਠੀ ਲਿਖੀ ਗਈ ਕਿ ਦਲੀਪ ਸਿੰਘ ਖੁਸ਼ ਹੈ, 5 ਸਾਲ ਦਾ ਪੁੱਤ ਖੋਹ ਕੇ ਅੰਗਰੇਜ਼ ਕਹਿ ਰਹੇ ਨੇ। ਕਹਿੰਦੀ, ਮੈਂ ਜਾਣਦੀ ਹਾਂ, ਜਿਹਦੀ ਮਾਂ ਕੋਲੋਂ ਖੋਹ ਲਿਆ ਗਿਆ ਹੋਵੇ, ਜਿਹੜਾ ਯਤੀਮ ਕਰ ਦਿੱਤਾ ਗਿਆ ਹੋਵੇ, ਜਿਹਦਾ ਬਾਪ ਨਾ ਹੋਵੇ, ਜਿਹਦੇ ਭਰਾ ਵੀ ਸਾਜ਼ਿਸ਼ ਦੇ ਨਾਲ ਖਤਮ ਕਰ ਰਹੇ ਤੇ ਹੋਣ, ਉਹ ਬੱਚਾ ਕਿੰਨਾ ਕੁ ਖੁਸ਼ ਹੋ ਸਕਦਾ, ਮੈਂ ਜਾਣਦੀ ਹਾਂ। ਮਹਾਰਾਣੀ ਜਿੰਦਾ ਦੀਆਂ ਚਿੱਠੀਆਂ ਨੂੰ ਪੜ੍ਹ ਕੇ ਵੇਖੋ। ਉਹ ਤਾਂ ਇੱਕ ਮਜਬੂਰੀ ਸੀ, ਸਾਡਾ ਰਾਜ ਗਿਆ, ਸਾਡਾ ਬੱਚਾ ਸਾਡੇ ਤੋਂ ਖੋਹ ਲਿਆ ਤੇ ਹੋਰ ਸੱਭਿਆਚਾਰ ਦੇ ਵਿੱਚ ਉਸ ਨੂੰ ਪਾਲ ਕੇ, ਉਸ ਨੂੰ ਵੱਡਾ ਕਰਕੇ ਇੱਕ ਹੋਰ ਸੱਭਿਆਚਾਰ ਦੇ ਵਿੱਚ ਉਹਦਾ ਧਰਮ ਪਰਿਵਰਤਨ ਕਰ ਦਿੱਤਾ ਗਿਆ। ਅੱਜ ਸਾਡੀ ਕੀ ਮਜਬੂਰੀ ਹੈ? ਅੱਜ ਸਾਡੇ 'ਚ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ? ਆਹ ਵੀ ਇੱਕ ਤਰ੍ਹਾਂ ਦਾ ਧਰਮ ਪਰਿਵਰਤਨ ਹੈ। ਕੋਈ ਸਮਾਂ ਇਹ ਸੀ, ਉੱਥੇ ਬੈਠਾ ਦਲੀਪ ਸਿੰਘ ਜਿਹੜਾ ਸੀ, ਉਸਨੇ ਰਾਣੀ ਨੂੰ ਇੱਕ ਚਿੱਠੀ ਲਿਖੀ, ਸੋਹਣ ਸਿੰਘ ਸੀਤਲ ਨੇ ਆਪਣੀ ਕਿਤਾਬ 'ਚ ਛਾਪੀ ਹੈ। ਕਹਿੰਦਾ, ਮੇਰਾ ਕੁਝ ਨਾ ਦੇ ਭਾਵੇਂ, ਸਭ ਕੁਝ ਸਾਂਭ ਲਾ, ਤੁਸੀਂ ਕੋਹੇ ਨੂਰ ਲੈ ਲਿਆ, ਤੁਸੀਂ ਜਵਾਹਰਾਤ ਲੁੱਟ ਲਏ। ਉਸੇ ਵੇਲੇ ਸਿੱਖ ਰਾਜ ਜਦੋਂ ਖਤਮ ਹੋਇਆ 1850 ਦੇ ਵਿੱਚ, ਇੱਕ ਜਿਸ ਨੂੰ ਆਕਸ਼ਨ ਕਹਿ ਦਿੰਦੇ, ਨਿਲਾਮੀ ਕਹਿ ਦਿੰਦੇ ਆ, ਨਿਲਾਮੀ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਘਰ ਦੀਆਂ ਚਾਦਰਾਂ ਤੱਕ ਨਿਲਾਮ ਕਰ ਦਿੱਤੀਆਂ ਗਈਆਂ, ਪਰਦੇ ਤੱਕ ਨਿਲਾਮ ਕਰ ਦਿੱਤੇ ਗਏ, ਗਲੀਚੇ ਤੱਕ ਨਿਲਾਮ ਕਰ ਦਿੱਤੇ ਗਏ, ਉਹਦੀ ਮਾਂ ਦੇ ਗਹਿਣੇ ਤੱਕ ਨਿਲਾਮ ਕਰ ਦਿੱਤੇ ਗਏ, ਸਭ ਕੁਝ ਨਿਲਾਮ ਕੀਤਾ ਹੈ। ਉਹਦੀਆਂ ਲਿਸਟਾਂ ਮੇਰੀ ਲਾਇਬ੍ਰੇਰੀ 'ਚ ਪਈਆਂ ਹੋਈਆਂ ਨੇ। ਤੇ ਉਹ ਦਲੀਪ ਸਿੰਘ ਕੀ ਕਹਿੰਦਾ ਹੈ? ਕਹਿੰਦਾ, ਬੇਸ਼ੱਕ ਤੁਸੀਂ ਸਾਡਾ ਸਭ ਕੁਝ ਲੈ ਲਿਆ, ਤੁਸੀਂ ਗਹਿਣੇ ਲੈ ਲਏ, ਕੋਹੇ ਨੂਰ ਲੈ ਲਿਆ, ਸਾਡਾ ਰਾਜ ਲੈ ਲਿਆ, ਬਸ ਇੱਕ ਗੱਲ ਕਰ, ਮੈਨੂੰ ਮੇਰੇ ਪਿੰਡ ਦੇ ਦੇ, ਬਦਨਪੁਰ ਦੇ ਇਲਾਕੇ ਦੇ, ਜਿਹੜੇ ਸ਼ੁਕਰਚੁੱਕੀਆ ਮਿਸਲ ਦੇ ਸੀ। ਇੰਨਾ ਮੋਹ ਹੁੰਦਾ ਮਨੁੱਖ ਨੂੰ ਆਪਣੀ ਜ਼ਮੀਨ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ। ਤੇ ਜਿਹੜੀ ਅੱਜ ਪ੍ਰਵਾਸ ਹੋ ਰਹੀ ਹੈ, ਕਦੀ ਉਹਦੇ ਬਾਰੇ ਚਿੰਤਨ ਕਰਨ ਦਾ ਕੋਸ਼ਿਸ਼ ਕੀਤੀ, ਸਮਝਣ ਦਾ ਯਤਨ ਕੀਤਾ? ਇੱਕ ਬੱਚਾ ਸਟੂਡੈਂਟ ਵੀਜ਼ਾ ਲੈ ਕੇ ਬਾਹਰ ਜਾਂਦਾ ਹੈ, ਪਿੱਛੇ ਮਾਂ-ਬਾਪ ਚਲਾ ਜਾਂਦਾ ਹੈ, ਜ਼ਮੀਨ ਵੇਚਣੀ ਲਾ ਦਿੰਦੇ ਨੇ। ਇਹ ਜਿਹੜਾ ਤੁਸੀਂ ਜ਼ਮੀਨ ਤੇ ਕਬਜ਼ਾ ਛੱਡ ਰਹੇ ਹੋ ਨਾ, ਆਉਣ ਵਾਲੇ ਸਮੇਂ 'ਚ ਪਛਤਾਓਗੇ। ਇਹ ਜ਼ਮੀਨ ਲੈ ਕੌਣ ਰਿਹਾ ਹੈ? ਜਿਨ੍ਹਾਂ ਨੂੰ ਬਿਲਕੁਲ ਦਰਦ ਨਹੀਂ ਕਿ ਇਸ ਜ਼ਮੀਨ ਦੇ ਉੱਪਰ ਤੁਹਾਡੇ ਵਡੇਰਿਆਂ ਦਾ ਖੂਨ ਡੁੱਲ੍ਹਾ ਹੈ। ਤੁਹਾਡੇ ਵਡੇਰਿਆਂ ਦਾ ਖੂਨ ਡੁੱਲ੍ਹਾ ਸੀ, ਉਹ ਪਾਨ ਖਾ ਕੇ ਥੁੱਕਣਗੇ। ਬਿਲਕੁਲ ਦਰਦ ਨਹੀਂ ਹੈ। ਮੈਂ ਇਸ ਇਲਾਕੇ ਦੀ ਗੱਲ ਵੇਖਦਾ ਤੇ ਜਦੋਂ ਇਸ ਇਲਾਕੇ ਦੇ ਜਿਹੜੇ ਡਿਸਟ੍ਰਿਕਟ ਗਜ਼ਟੀਅਰ ਉਹ ਪੜ੍ਹੇ ਜਾਂਦੇ ਆ, ਇਸ ਇਲਾਕੇ 'ਚ ਬਾਬਾ ਬੁੱਢਾ ਜੀ ਨੇ ਕਿੰਨੇ ਪ੍ਰਚਾਰਕ ਥਾਪ ਕੇ ਕਿੰਨਾ ਸਿੱਖੀ ਦਾ ਪ੍ਰਚਾਰ ਕੀਤਾ।
ਉਸ ਤੋਂ ਬਾਅਦ ਜੇ ਰਾਮਾ ਰੰਧਾਵਾ ਆਇਆ ਤੇ ਇਸ ਇਲਾਕੇ ਦੇ ਵਿੱਚ 18ਵੀਂ ਸਦੀ 'ਚ ਉਹਨੇ ਕਿੰਨੇ ਸਿੱਖ ਜਰਨੈਲਾਂ ਦਾ ਜਾਂ ਕਿੰਨੇ ਸਿੱਖ ਜਵਾਨਾਂ ਦਾ ਘਾਣ ਕੀਤਾ। ਤੁਸੀਂ ਫੇਰ ਵੀ ਸਿੱਖੀ ਤੋਂ ਦੂਰ ਨਹੀਂ ਗਏ। ਪਰ ਅੱਜ ਕਿਹੜੀ ਮਜਬੂਰੀ ਆ ਗਈ? ਅੱਜ ਕੀ ਹੋ ਗਿਆ? ਅੱਜ ਅਸੀਂ ਕਿਉਂ ਸਿੱਖੀ ਤੋਂ ਦੂਰ ਜਾ ਰਹੇ ਹਾਂ? ਕਿਤੇ ਆਪਣੇ ਰਾਜ ਦੀ ਜਿਹੜੀ ਵਿਰਾਸਤ ਹੈ, ਉਸ ਵੱਲ ਤਾਂ ਵੇਖੀਏ, ਆਪਣੇ ਰਾਜ ਦੇ ਅਸੂਲਾਂ ਵੱਲ ਤਾਂ ਵੇਖੀਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਤੇ ਕਬਜ਼ਾ ਕੀਤਾ। ਮੁਲਤਾਨ ਦਾ ਹਾਕਮ ਮੁਜ਼ੱਫਰ ਖਾਨ ਸੀ, ਉਹਦੇ ਅੱਠ ਪੁੱਤ ਸੀ। ਉਸ ਨੇ ਰਣਜੀਤ ਸਿੰਘ ਦੀ ਅਧੀਨਗੀ ਸਵੀਕਾਰ ਕਰ ਲਈ। ਕਹਿੰਦਾ ਕਿ ਸ਼ੇਰੇ ਪੰਜਾਬ, ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਮੁਲਤਾਨ ਦਾ ਹਾਕਮ ਮੈਨੂੰ ਰਹਿਣ ਦੇ, ਪਰ ਇੱਥੋਂ ਜੋ ਹਰਜ਼ਾਨਾ, ਨਜ਼ਰਾਨਾ ਜਾਂ ਟੈਕਸ ਹੈ, ਮੈਂ ਹਰ ਸਾਲ ਤੈਨੂੰ ਅਦਾ ਕਰਾਂਗਾ। ਪਹਿਲੇ ਸਾਲ ਦੇ ਵੀ ਦਿੱਤਾ, ਦੂਸਰੇ ਸਾਲ ਅੱਧਾ ਦਿੱਤਾ, ਬਾਅਦ ਚ ਕਹਿ ਦਿੱਤਾ ਕਿ ਅੱਧਾ ਮੈਂ ਬਾਅਦ ਚ ਦਊਂਗਾ। ਜਦੋਂ ਤੀਸਰੇ ਸਾਲ ਪੂਰਾ ਟੈਕਸ ਅਦਾ ਕਰਨਾ ਸੀ ਤੇ ਉਸ ਵੇਲੇ ਉਸ ਨੇ ਜਹਾਦੀਆਂ ਨੂੰ ਇਕੱਠਾ ਕੀਤਾ। ਸਿਰਪਾਓ ਲੈ ਕੇ ਆ ਗਏ ਨੇ, ਇਹ lecture ਸਮਾਪਤ ਕਰਨ ਦਾ ਚਿੰਨ੍ਹ ਹੁੰਦਾ ਹੈ। ਸੋ ਮੈਂ ਛੇਤੀ ਸੰਕੋਚਨ ਦਾ ਯਤਨ ਕਰਦਾ। ਉਸ ਨੇ ਇਨਕਾਰ ਕਰ ਦਿੱਤਾ ਕਿ ਮੈਂ ਹੁਣ ਲਾਹੌਰ ਦਰਬਾਰ ਨੂੰ ਕੋਈ ਹਰਜ਼ਾਨਾ, ਕੋਈ ਨਜ਼ਰਾਨਾ ਨਹੀਂ ਦੇਣਾ। ਉਹਨੇ ਜਹਾਦੀਆਂ ਦੀ ਫੌਜ ਇਕੱਠੀ ਕੀਤੀ। ਉਹਨੇ ਜਹਾਦੀਆਂ ਦੀ ਫੌਜ ਇਕੱਠੀ ਕੀਤੀ। ਉਧਰੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜ ਹੱਥਾਂ ਨੂੰ ਭੇਜਿਆ। ਉਸ ਨੇ ਆਪਣੇ ਕਿਲ੍ਹੇ ਦੇ ਉੱਪਰ 49 ਤੋਪਾਂ ਬੀੜ ਕੇ ਇੰਨੀ ਜ਼ਿਆਦਾ ਜ਼ਬਰਦਸਤ ਫਾਇਰਿੰਗ ਕੀਤੀ, ਹਰੀ ਸਿੰਘ ਨਲੂਆ ਜ਼ਖਮੀ ਹੋ ਗਿਆ, ਸਰਦਾਰ ਨਿਹਾਲ ਸਿੰਘ ਜ਼ਖਮੀ ਹੋ ਗਿਆ, ਸਰਦਾਰ ਅਤਨ ਸਿੰਘ ਜ਼ਖਮੀ ਹੋ ਗਿਆ, ਸਰਦਾਰ ਰਣ ਸਿੰਘ ਜ਼ਖਮੀ ਹੋ ਗਿਆ, ਸਾਡੇ ਕਈ ਜਰਨੈਲ ਜ਼ਖਮੀ ਹੋ ਗਏ। ਜ਼ਖਮੀ ਨਹੀਂ ਹੋਏ, ਸਾਡਾ 300 ਸਿੱਖ ਜਵਾਨ ਸ਼ਹਾਦਤ ਪ੍ਰਾਪਤ ਕਰ ਗਿਆ। ਜਵਾਨ ਸ਼ਹੀਦ ਹੋਏ। ਇੱਧਰ ਹਰੀ ਸਿੰਘ ਨਲੂਏ ਨੂੰ ਖਬਰ ਮਿਲੀ ਕਿ ਹਰੀ ਸਿੰਘ ਨਲੂਆ ਵੀ ਉਸ ਵੇਲੇ ਜ਼ਖਮੀ ਹੋ ਗਿਆ। ਸ਼ੇਰੇ ਪੰਜਾਬ ਤੱਕ ਇਹ ਖਬਰ ਪਹੁੰਚੀ। ਉਸ ਸਮੇਂ ਕਿਲ੍ਹੇ ਨੂੰ ਘੇਰੇ ਪਿਆਂ 3 ਮਹੀਨੇ ਹੋ ਗਏ ਸੀ। ਸ਼ੇਰੇ ਪੰਜਾਬ ਆਪਣੀ ਆਦਤ ਜਾਂ ਰਵਾਇਤ ਦੇ ਮੁਤਾਬਕ ਦਰਬਾਰ ਸਾਹਿਬ ਆਇਆ, ਮੱਥਾ ਟੇਕ ਕੇ ਬਾਹਰ ਨਿਕਲ ਰਿਹਾ ਸੀ। ਉਸ ਨੂੰ ਜਥੇਦਾਰ ਸਾਧੂ ਸਿੰਘ ਮਿਲੇ, ਮਿਸਲ ਭੰਗੀ ਦੇ। ਸਾਡੇ ਕੁਝ ਸਰੋਤ ਕਹਿੰਦੇ ਨੇ ਅਕਾਲੀ ਫੂਲਾ ਸਿੰਘ ਮਿਲੇ। ਪ੍ਰੇਮ ਸਿੰਘ ਹੋਤੀ ਮਰਦਾਨ ਦਾ ਮਤ ਹੈ ਕਿ ਅਕਾਲੀ ਫੂਲਾ ਸਿੰਘ ਮਿਲੇ। ਸ਼ਮਸ਼ੇਰ ਸਿੰਘ ਅਸ਼ੋਕ ਤੇ ਸੋਹਣ ਸਿੰਘ ਸੀਤਲ ਦਾ ਮਤ ਹੈ ਕਿ ਉਹਨਾਂ ਨੂੰ ਜਥੇਦਾਰ ਸਾਧੂ ਸਿੰਘ ਜੀ ਮਿਲੇ। ਪਰ ਜੋ ਵੀ ਹੈ, ਇੱਕ ਭੰਗੀ ਮਿਸਲ ਦਾ ਜਥੇਦਾਰ ਮਿਲਿਆ। ਉਹ ਪੁੱਛਦਾ, ਰਣਜੀਤ ਸਿੰਘ, ਤੇਰਾ ਚਿਹਰਾ ਉਦਾਸ ਲੱਗਣ ਡਿਆ, ਗੱਲ ਕੀ ਹੈ? ਉਹ ਕਹਿੰਦਾ ਹੈ ਕਿ ਮੁਲਤਾਨ ਦੇ ਕਿਲ੍ਹੇ ਨੂੰ ਘੇਰੇ ਪਿਆਂ 3 ਮਹੀਨੇ ਹੋ ਗਏ, 300 ਸਿੰਘ ਸ਼ਹਾਦਤਾਂ ਪ੍ਰਾਪਤ ਕਰ ਗਿਆ, ਹਰੀ ਸਿੰਘ ਨਲੂਏ ਵਰਗਾ ਜਰਨੈਲ ਜ਼ਖਮੀ ਹੋ ਗਿਆ, ਕਿਲ੍ਹਾ ਅਜੇ ਤੱਕ ਸਾਡੇ ਕੋਲ ਫਤਿਹ ਨਹੀਂ ਕੀਤਾ ਗਿਆ।
ਉਹ ਕਹਿੰਦਾ ਕਿ ਸਾਡੀਆਂ ਤੋਪਾਂ ਕਿੱਥੇ ਨੇ? ਭੰਗੀਆਂ ਵਾਲੀ ਤੋਪ, ਜੇਹੜੀ ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਦੇ ਕਾਰੀਗਰ ਸ਼ਾਹ ਨਜ਼ੀਰ ਤੋਂ ਤਿਆਰ ਕਰਾਈ ਸੀ। ਇਹ ਕਹਿ ਕੇ ਤਿਆਰ ਕਰਾਈ ਸੀ ਕਿ ਦੁਨੀਆ ਦੀ ਸਭ ਤੋਂ ਵੱਡੀ ਤੋਪ ਹੈ, ਪਹਿਲੇ ਹਮਲੇ 'ਚ ਮੈਂ ਸਿੱਖਾਂ ਨੂੰ ਖਤਮ ਕਰ ਦੇਵਾਂਗਾ। ਪਰ ਜਦੋਂ ਪਹਿਲੇ ਹੀ ਹੱਲੇ ਇਹਦਾ ਭੰਗੀ ਮਿਸਲ ਦੇ ਸਰਦਾਰਾਂ ਦੇ ਨਾਲ ਟਾਕਰਾ ਹੋਇਆ ਤੇ ਸਰਦਾਰਾਂ ਨੇ ਤੋਪ ਖੋਹ ਲਈ। ਉਸ ਤੋਪ ਨੂੰ ਭੰਗੀਆਂ ਵਾਲੀ ਤੋਪ ਕਿਹਾ ਜਾਂਦਾ ਹੈ। ਅੱਜ ਲਾਹੌਰ ਕਿਲ੍ਹੇ ਦੇ ਸਾਹਮਣੇ ਖੜ੍ਹੀ ਹੈ। ਇਹਦਾ ਪਹਿਲਾ ਨਾਮ ਅਜ਼ਦਹੇ ਪੀਕਰੇ ਆਤਸ਼ਬਾਜ਼ ਸੀ। ਉਸ ਤੋਂ ਬਾਅਦ ਇਹਦਾ ਨਾਮ ਜ਼ਮਜ਼ਮਾ ਰੱਖਿਆ ਗਿਆ। ਹੁਣ ਇਸ ਨੂੰ ਭੰਗੀਆਂ ਵਾਲੀ ਤੋਪ ਕਿਹਾ ਜਾਂਦਾ ਹੈ। ਇਹ ਤੋਪ, ਫਤਿਹ ਜੰਗ, ਕੋਹ ਕਾਫ, ਇਹ ਸਾਰੀਆਂ ਤੋਪਾਂ ਮੁਲਤਾਨ ਲਿਜਾਈਆਂ ਗਈਆਂ। ਉੱਥੇ ਇੱਕ ਘਟਨਾ ਵਾਪਰੀ। ਸਿੱਖਾਂ ਦੀਆਂ ਤੋਪਾਂ ਮੁਲਤਾਨ ਦੇ ਕਿਲ੍ਹੇ ਵੱਲ ਕਰਕੇ ਬੀੜ ਦਿੱਤੀਆਂ ਗਈਆਂ। ਸਿੱਖਾਂ ਦਾ ਜਿਹੜਾ ਆਤਿਸ਼ਬਾਜ਼ ਸੀ, ਜਿਹੜਾ ਤੋਪਚੀ ਸੀ, ਉਹ ਕਹਿੰਦਾ ਕਿ ਜੇਕਰ ਇਸ ਮੁਲਤਾਨ ਕਿਲ੍ਹੇ ਦੀ ਫਸੀਲ ਦੇ ਉੱਪਰ ਇੱਕੋ ਥਾਂ ਤੇ 20 ਗੋਲੇ ਦਾਗੇ ਜਾਣ, ਪਾੜ ਪੈ ਜਾਵੇਗਾ, ਅੰਦਰ ਕੌਣ ਜਾਵੇਗਾ? ਅਕਾਲੀ ਫੂਲਾ ਸਿੰਘ ਨੇ ਕਿਹਾ, ਅੰਦਰ ਮੈਂ ਜਾਵਾਂਗਾ। ਨਿਧਾਨ ਸਿੰਘ ਪੰਜ ਹੱਥਾਂ ਨੇ ਕਿਹਾ, ਅੰਦਰ ਮੈਂ ਜਾਵਾਂਗਾ। ਸਰਦਾਰ ਧੰਨਾ ਸਿੰਘ ਮਲਵਈ ਨੇ ਕਿਹਾ, ਅੰਦਰ ਮੈਂ ਜਾਵਾਂਗਾ। ਜਦੋਂ ਇਹ ਜਰਨੈਲ ਅੰਦਰ ਜਾਣ ਨੂੰ ਤਿਆਰ ਹੋਏ, ਕਿਲ੍ਹੇ ਦੀ ਇੱਕੋ ਜਗ੍ਹਾ ਦੇ ਉੱਪਰ ਤੋਪਾਂ ਨੇ ਗੋਲੇ ਦਾਗਣੇ ਸ਼ੁਰੂ ਕੀਤੇ ਕਿ ਕਿਲ੍ਹੇ 'ਚ ਪਾੜ ਪੈ ਜਾਵੇ। ਕਿਤੇ ਮੈਂ ਤੇ ਵੇਖਿਆ, ਤੁਹਾਨੂੰ ਜਾਣ ਦਾ ਮੌਕਾ ਮਿਲੇ, ਮੁਲਤਾਨ ਦਾ ਕਿਲ੍ਹਾ, ਉਹਦੀਆਂ ਕੰਧਾਂ ਬਹੁਤ ਚੌੜੀਆਂ ਨੇ। ਖੈਰ, ਤੋਪਾਂ ਦੇ ਗੋਲੇ ਦਾਗੇ ਗਏ। ਜਿਹੜੀ ਅਗਲੀ ਘਟਨਾ ਹੈ, ਉਹ ਕਿਸੇ ਸਿੱਖ ਇਤਿਹਾਸਕਾਰ ਨੇ ਨਹੀਂ ਲਿਖੀ। ਉਹ ਇੱਕ ਮੁਸਲਮਾਨ ਇਤਿਹਾਸਕਾਰ ਸੈਯਦ ਅਹਿਮਦ ਜ਼ਿਲਾਨੀ ਨੇ ਆਪਣੀ ਕਿਤਾਬ ਜੰਗਨਾਮਾ ਮੁਲਤਾਨ, ਉਰਦੂ ਦੀ ਕਿਤਾਬ ਹੈ, ਉਹਦੇ 'ਚ ਲਿਖੀ ਹੈ। ਉਹ ਕਹਿੰਦਾ ਕਿ ਮੈਂ ਮੁਜ਼ੱਫਰ ਖਾਨ ਦਾ ਸੂਹੀਆ ਸੀ ਤੇ ਮੈਂ ਸਿੱਖਾਂ ਦੇ ਭੇਸ 'ਚ ਸਿੱਖਾਂ ਦੀ ਫੌਜ ਦੇ ਵਿੱਚ ਸੂਹ ਲੈਣ ਵਾਸਤੇ ਫਿਰ ਰਿਹਾ ਸੀ। ਕਹਿੰਦਾ ਜਦੋਂ ਸਿੱਖਾਂ ਦੀ ਤੋਪ ਚੱਲੀ, ਤਿੰਨ ਗੋਲੇ ਦਾਗੇ ਗਏ, ਸਿੱਖ ਬੜੇ ਖੁਸ਼ ਹੋਏ ਕਿ ਹੁਣ ਅਸੀਂ ਜਲਦੀ ਮੁਲਤਾਨ ਨੂੰ ਫਤਿਹ ਕਰ ਲਵਾਂਗੇ। ਪਰ ਕਹਿੰਦਾ ਜਦੋਂ ਤਿੰਨ ਗੋਲੇ ਚੱਲੇ, ਤੋਪ ਚੱਲਣੀ ਬੰਦ ਹੋ ਗਈ। ਕਹਿੰਦਾ ਸਿੱਖਾਂ ਦੇ ਵਿੱਚ ਭੱਜ ਦੌੜ ਮਚ ਗਈ ਤੇ ਕਹਿੰਦਾ ਮੈਂ ਸਿੱਖ ਜਰਨੈਲ ਦੇ ਕੋਲ, ਇੱਕ ਜਥੇਦਾਰ ਦੇ ਕੋਲ ਗਿਆ। ਮੈਂ ਕਿਹਾ, ਖਾਲਸਾ, ਕੀ ਗੱਲ ਹੋਈ ਹੈ? ਤੋਪ ਚੱਲਣੀ ਬੰਦ ਹੋ ਗਈ, ਭੱਜ ਦੌੜ ਕਿਉਂ ਮਚ ਗਈ ਹੈ? ਕਹਿੰਦਾ ਸਾਡੀ ਉਸ ਤੋਪ ਦੇ ਨਾਲ ਤਿੰਨ ਗੋਲੇ ਚੱਲੇ ਤੇ ਉਹਦੀ ਰੀਕੁਆਇਲਿੰਗ ਦੇ ਨਾਲ, ਝਟਕੇ ਦੇ ਨਾਲ ਉਸ ਤੋਪ ਦਾ ਖੱਬਾ ਪਹੀਆ ਟੁੱਟ ਗਿਆ, ਜ਼ਮੀਨ ਤੇ ਡਿੱਗ ਗਈ ਹੈ। ਉੱਪਰੋਂ ਮੁਜ਼ੱਫਰ ਖਾਨ ਦੀਆਂ ਤੋਪਾਂ ਸਾਡੇ ਤੇ ਗੋਲੇ ਬਰਸਾ ਰਹੀਆਂ ਨੇ। ਇਸ ਤੋਪ ਨੂੰ ਇੰਨੀ ਛੇਤੀ ਮੁਰੰਮਤ ਨਹੀਂ ਕੀਤਾ ਜਾ ਸਕਦਾ ਤੇ ਇਹਦੇ ਤੋਂ ਬਿਨਾਂ ਕਿਲ੍ਹਾ ਫਤਿਹ ਨਹੀਂ ਕੀਤਾ ਜਾ ਸਕਦਾ। ਸਾਡਾ ਤੋਪਚੀ ਆਤਿਸ਼ਬਾਜ਼ ਕਹਿੰਦਾ ਕਿ ਜੇਕਰ ਇੱਕ ਇੱਕ ਸਿੱਖ ਉਸ ਪਹੀਏ ਦੀ ਥਾਂ ਤੇ ਮੋਢਾ ਰੱਖੇ ਤੇ ਮੈਂ ਇੱਕ ਗੋਲਾ ਚਲਾਵਾਂਗਾ, ਪਰ ਜਿਹਦੇ ਵਿੱਚ 20 ਕਿਲੋ ਬਰੂਦ ਪੈਣਾ, ਉਹਦਾ ਝਟਕਾ ਇੰਨਾ ਹੋਣਾ ਕਿ ਜਿਹਨੇ ਮੋਢਾ ਰੱਖਣਾ, ਉਹ ਰੂੰ ਦੇ ਤੂੰਬਿਆਂ ਵਾਂਗ ਉੱਡ ਜੂਗਾ।
ہن 20 ਸਿੱਖ ਚਾਹੀਦੇ ਜਿਹੜੇ ਮੋਢਾ ਦੇਣ, ਮੈਂ 20 ਗੋਲੇ ਚਲਾਵਾਂ ਤੇ ਮੁਲਤਾਨ ਦਾ ਕਿਲ੍ਹਾ ਫਤਿਹ ਹੋ ਸਕੇ। ਕਹਿੰਦਾ ਮੈਂ ਬੜਾ ਖੁਸ਼ ਹੋਇਆ ਕਿ ਭੱਜ ਦੌੜ ਤਾਂ ਮੱਚੀ ਹੈ। ਇਹ ਗੱਲ ਕਹਿਣੀ ਬੜੀ ਸੌਖੀ ਹੁੰਦੀ ਹੈ, ਸ਼ਹਾਦਤਾਂ ਦੇਵਾਂਗੇ, ਪਰ ਸ਼ਹਾਦਤਾਂ ਦੇਣੀਆਂ ਪੈਣ ਤੇ ਖਲੋਣਾ ਬੜਾ ਔਖਾ ਹੈ। ਕਹਿੰਦਾ ਹੁਣ ਇਹਨਾਂ 'ਚ ਭੱਜ ਦੌੜ ਇਸ ਕਰਕੇ ਮੱਚੀ ਹੋਣੀ ਹੈ ਕਿ ਤੋਪਚੀ ਕਹਿ ਰਿਹਾ ਹੈ ਕਿ ਮੋਢਾ ਦੇ ਕੇ ਤੋਪ ਦਾ ਗੋਲਾ ਚਲਾਓ ਤੇ ਇੱਕ ਗੋਲਾ ਚੱਲਣ ਦੇ ਨਾਲ ਇੱਕ ਸਿੱਖ ਸ਼ਹੀਦ ਹੋ ਜਾਵੇਗਾ, ਤੂੰਬਾ ਤੂੰਬਾ ਹੋ ਕੇ ਉੱਡ ਜਾਵੇਗਾ। ਹੁਣ ਇਹ ਮੋਢਾ ਦੇਣ ਤੋਂ ਭੱਜਦੇ ਹੋਣੇ ਆ। ਪਰ ਕਹਿੰਦਾ ਜਦੋਂ ਮੈਂ ਨੇੜੇ ਗਿਆ, ਵੇਖਿਆ ਨਜ਼ਾਰਾ ਹੀ ਹੋਰ ਸੀ। ਕਹਿੰਦਾ ਸਿੱਖ ਇੱਕ ਦੂਜੇ ਨੂੰ ਧੂਹ ਕੇ ਪਿੱਛੇ ਕਰ ਰਹੇ ਨੇ, ਲੜਾਈ ਇਸ ਗੱਲ ਤੋਂ ਹੋ ਰਹੀ ਹੈ, ਪਹਿਲਾ ਮੋਢਾ ਮੈਂ ਦੇਣਾ, ਪਹਿਲਾ ਮੋਢਾ ਮੈਂ ਦੇਣਾ। ਕਹਿੰਦਾ ਮੈਂ ਹੈਰਾਨ ਰਹਿ ਗਿਆ। ਕਹਿੰਦਾ ਮੈਂ ਵੇਖਦਾ ਰਿਹਾ। ਕਹਿੰਦਾ ਉਸ ਸਮੇਂ ਇਹਨਾਂ ਦੇ ਜਥੇਦਾਰ ਨੇ ਹੱਥ ਖੜਾ ਕੀਤਾ। ਕਹਿੰਦਾ, ਖਾਲਸਾ ਜੀ, ਰੁਕ ਜਾਓ। ਕਹਿੰਦਾ, ਤੁਹਾਡਾ ਜਥੇਦਾਰ ਕੌਣ ਹੈ? ਉਹ ਕਹਿੰਦੇ, ਜੀ ਤੁਸੀਂ। ਕਹਿੰਦਾ, ਫਿਰ ਬਾਕੀ ਮੇਰੇ ਪਿੱਛੇ ਆ ਜਾਓ, ਪਹਿਲਾ ਮੋਢਾ ਮੈਂ ਦੇਣਾ, ਮੈਂ ਤੁਹਾਡਾ ਆਗੂ ਹਾਂ। ਕੀ ਅੱਜ ਸਾਡੇ ਕੋਲ ਇਸ ਤਰ੍ਹਾਂ ਦੇ ਆਗੂ ਨੇ? ਅੱਜ ਤੇ ਤੁਸੀਂ ਵੇਖਿਆ ਸਰਪੰਚੀਆਂ ਤੋਂ, ਮੈਂਬਰੀਆਂ ਤੋਂ ਮਰਨ ਨੂੰ ਤਿਆਰ ਬੈਠੇ ਨੇ, ਉੱਥੇ ਮੌਤ ਖੜੀ ਹੈ, ਉੱਥੇ ਮੌਤ ਖੜੀ ਹੈ। ਉੱਥੇ ਇਹ ਪਤਾ ਹੈ ਕਿ ਜਿਹੜਾ ਮੋਢਾ ਦੇਵੇਗਾ, ਤੂੰਬੇ ਤੂੰਬੇ ਹੋ ਕੇ ਉੱਡ ਜਾਵੇਗਾ। ਪਰ ਲੜਾਈ ਇਸ ਗੱਲ ਤੋਂ ਹੋ ਰਹੀ ਹੈ, ਕੋਈ ਕਹਿ ਰਿਹਾ ਪਹਿਲਾ ਮੋਢਾ ਮੈਂ ਦੇਣਾ ਹੈ, ਕੋਈ ਕਹਿ ਰਿਹਾ ਪਹਿਲਾ ਮੋਢਾ ਮੈਂ ਦੇਣਾ ਹੈ। ਅਖੀਰ 13 ਗੋਲੇ ਚਲਾਉਣੇ ਪਏ, 13 ਸਿੱਖ ਉੱਡੇ ਨੇ ਰੂੰ ਦੇ ਤੂੰਬਿਆਂ ਵਾਂਗ, 13 ਸਿੱਖ ਸ਼ਹੀਦ ਹੋਏ ਨੇ। ਉਸ ਕਿਲ੍ਹੇ ਦੇ ਵਿੱਚ ਪਾੜ ਪਾਇਆ ਗਿਆ, ਮੁਜ਼ੱਫਰ ਖਾਨ ਮਾਰਿਆ ਗਿਆ, ਇਹਦੀ ਤਲਵਾਰ ਨੂੰ ਧੰਨਾ ਸਿੰਘ ਮਲਵਈ ਨੇ ਖੋਹ ਲਿਆ। ਉਹਦੇ ਪੰਜ ਪੁੱਤ ਸਿੱਖਾਂ ਨਾਲ ਲੜਦੇ ਹੋਏ ਮਾਰੇ ਗਏ। ਉਹਦੇ ਤਿੰਨ ਪੁੱਤ ਜਿਹੜੇ ਸੀ ਸਿੱਖਾਂ ਦੇ ਕਾਬੂ ਆ ਗਏ, ਜ਼ੁਲਫਕਾਰ ਅਲੀ, ਅਦੀਲ ਖਾਨ ਤੇ ਸਰਫਰਾਜ਼ ਖਾਨ। ਇਹ ਤਿੰਨ ਪੁੱਤ ਜਿਹੜੇ ਸੀ ਉਹ ਖੜਕ ਸਿੰਘ ਹੁਣਾਂ ਨੇ ਆਪਣੇ ਬੰਦੀ ਬਣਾ ਲਏ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਪੇਸ਼ ਕੀਤੇ। ਜਿੱਥੇ ਮੈਂ ਗੱਲ ਸ਼ੁਰੂ ਕੀਤੀ ਸੀ, ਅੰਗਰੇਜ਼ਾਂ ਨੇ ਜਿਸ ਰਾਜ ਤੇ ਕਬਜ਼ਾ ਕੀਤਾ ਹੈ, ਉੱਥੋਂ ਦੇ ਰਜਵਾੜਿਆਂ ਨੂੰ ਤੇ ਉਹਨਾਂ ਦੀਆਂ ਔਲਾਦਾਂ ਨੂੰ ਉਜਾੜ ਕੇ ਰੱਖ ਦਿੱਤਾ ਹੈ। ਇੱਥੇ ਜੰਗ ਹੋਈ ਹੈ, 350 ਸਿੱਖ ਸ਼ਹੀਦ ਹੋਇਆ ਹੈ, ਤੋਪ ਦੇ ਥੱਲੇ ਰੂੰ ਦੇ ਤੂੰਬਿਆਂ ਵਾਂਗ ਉੱਡੇ ਨੇ। ਤੇ ਇਸ ਮੁਜ਼ੱਫਰ ਅਲੀ ਖਾਨ ਦੇ ਤਿੰਨ ਪੁੱਤ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਪੇਸ਼ ਕੀਤੇ ਗਏ, ਸਾਰਾ ਲਾਹੌਰ ਵੇਖ ਰਿਹਾ ਸੀ, ਦੁਸ਼ਮਣ ਦੇ ਪੁੱਤ ਨੇ, ਸ਼ੇਰੇ ਪੰਜਾਬ ਨੂੰ ਬਹੁਤ ਗੁੱਸਾ ਆਵੇਗਾ, ਉਹਦੇ ਇੰਨੇ ਸਿੰਘ ਸ਼ਹੀਦ ਹੋਏ ਨੇ, ਹਰੀ ਸਿੰਘ ਨਲੂਏ ਵਰਗੇ ਜਰਨੈਲ ਜ਼ਖਮੀ ਹੋਏ ਨੇ, ਨਿਧਾਨ ਸਿੰਘ ਵਰਗੇ ਜਰਨੈਲ ਜ਼ਖਮੀ ਹੋਏ ਨੇ, ਇੰਨਾ ਨੁਕਸਾਨ ਹੋਇਆ ਫੌਜ ਦਾ, ਤੇ ਸ਼ੇਰੇ ਪੰਜਾਬ ਇਹਨਾਂ ਨੂੰ ਬਹੁਤ ਕਰੜੀ ਸਜ਼ਾ ਦੇਵੇਗਾ। ਪਰ ਲੋਕ ਹੈਰਾਨ ਰਹਿ ਗਏ ਜਦੋਂ ਸ਼ੇਰੇ ਪੰਜਾਬ ਆਪਣੇ ਤਖਤ ਤੋਂ ਉੱਠਿਆ ਤੇ ਦੋਵਾਂ ਨੂੰ ਗਲ ਨਾਲ ਲਾ ਕੇ ਕਹਿੰਦਾ, ਦੁਸ਼ਮਣੀ ਓਨਾ ਚਿਰ ਤੱਕ ਸੀ ਜਿੰਨਾ ਚਿਰ ਤੁਸੀਂ ਮੈਦਾਨੇ ਜੰਗ ਸੀ। ਹੁਣ ਮੈਂ ਤੁਹਾਨੂੰ ਉੱਚ ਦਾ ਇਲਾਕਾ ਦਿੰਨਾ, ਉੱਥੇ ਜਗੀਰ ਦਿੰਨਾ, ਲੋਕਾਂ ਨੂੰ ਤੰਗ ਨਾ ਕਰਿਓ, ਜਾ ਕੇ ਚੰਗਾ ਰਾਜ ਕਰੋ ਤੇ ਆਪਣੀ ਜ਼ਿੰਦਗੀ ਬਸਰ ਕਰੋ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਅੱਜ ਸਾਡੇ ਵਿੱਚੋਂ ਉਹ ਵਿਰਾਸਤ, ਅੱਜ ਸਾਡੇ 'ਚ ਉਹ ਗੁਣ, ਸਾਡੇ ਵਿੱਚੋਂ ਉਹ ਦ੍ਰਿੜਤਾ, ਉਹ ਸਭ ਕੁਝ ਹੌਲੀ ਹੌਲੀ ਖਤਮ ਹੁੰਦਾ ਜਾ ਰਿਹਾ। ਨਾ ਸਾਡੇ ਕੋਲ ਹਰੀ ਸਿੰਘ ਨਲੂਏ ਵਰਗੇ ਜਰਨੈਲ, ਨਾ ਸਾਡੇ ਕੋਲ ਰਣਜੀਤ ਸਿੰਘ ਵਰਗੇ ਰਾਜਨੀਤਿਕ ਲੀਡਰ, ਨਾ ਸਾਡੇ ਕੋਲ ਅਕਾਲੀ ਫੂਲਾ ਸਿੰਘ ਵਰਗਾ ਅਕਾਲ ਤਖਤ ਦਾ ਜਥੇਦਾਰ। ਸਾਡੇ ਕੋਲ ਸਿਰਫ ਸੱਚ ਇਹ ਹੈ, ਸਟੇਜਾਂ ਤੇ ਗੱਲਾਂ ਰਹਿ ਗਈਆਂ ਨੇ ਕਰਨ ਨੂੰ। ਮੈਂ ਗੱਲਾਂ ਕਰਕੇ ਚਲੇ ਜਾਣਾ, ਤੁਸੀਂ ਸੁਣ ਕੇ ਚਲੇ ਜਾਣਾ। ਪਰ ਮੈਂ ਕਹਿੰਦਾ ਕਿ ਆਪਣੇ ਪਰਿਵਾਰਾਂ 'ਚ ਹੀ ਸੁਧਾਰ ਕਰ ਲਈਏ, ਆਪਣੇ ਆਪ ਦਾ ਹੀ ਸੁਧਾਰ ਕਰ ਲਈਏ। ਸਾਡੀ ਬੋਲੀ, ਸਾਡਾ ਸੱਭਿਆਚਾਰ, ਸਾਡੀ ਵਿਰਾਸਤ, ਸਾਡੀ ਉਹ ਜ਼ਮੀਨ ਜਿਹਦੇ ਚੱਪੇ ਚੱਪੇ ਦੇ ਉੱਪਰ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ। ਤੁਸੀਂ ਆਪਣੀ ਵਿਰਾਸਤ ਵੱਲ ਤੇ ਵੇਖੋ। ਇੱਕ ਦਿਨ ਦੇ ਵਿੱਚ 50,000 ਲਾਸ਼ ਕੁੱਪਰੀੜੇ ਦੇ ਮੈਦਾਨ ਦੇ ਵਿੱਚ ਪਈ ਸੀ ਤੇ ਤੁਹਾਡਾ ਜਰਨੈਲ ਜੱਸਾ ਸਿੰਘ ਆਹਲੂਵਾਲੀਆ ਅਹਿਮਦ ਸ਼ਾਹ ਅਬਦਾਲੀ ਨੂੰ ਉਸੇ ਦਿਨ ਹਰਾ ਕੇ ਅਰਦਾਸ ਕਰ ਰਿਹਾ ਸੀ, ਤਤ ਖਾਲਸਾ ਰਹਿ ਗਇਓ ਗਇਓ ਸੋ ਖੋਟ ਗਵਾਏ। ਐ ਪਾਤਸ਼ਾਹ, ਜਿਹੜੇ ਸ਼ਹੀਦ ਹੋ ਗਏ ਨੇ, ਉਹ ਤੇਰੀ ਗੋਦ 'ਚ ਚਲੇ ਗਏ। ਅਸੀਂ ਲੜਨ ਦੇ ਵਾਸਤੇ, ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਸ਼ਹੀਦ ਹੋਇਆ 50,000। ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ, ਲੋਕ ਕਹੇ ਸਿੱਖ ਸਭ ਗਿਆ ਮਾਰਾ, ਬਚਿਓ 50 ਔਰ ਖਪ ਗਿਆ ਸਾਰਾ। ਆ 40, 50, 60 ਬਚੇ ਨੇ, ਤੇ ਜਿਹੜੇ ਬਚੇ ਨੇ ਉਹਨਾਂ ਚੋਂ ਕੋਈ ਵੀ ਐਸਾ ਨਹੀਂ ਸੀ ਜਿਹਦੇ ਜਿਸਮ ਦੇ ਉੱਪਰ 13 ਤੋਂ ਘੱਟ ਫੱਟ ਹੋਣ, ਗੋਲੀਆਂ ਦੇ, ਤੀਰਾਂ ਦੇ, ਕਿਰਪਾਨਾਂ ਦੇ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਜਿਸਮ ਤੇ 22 ਫੱਟ ਸੀ। ਆਪਣੇ ਆਪ ਨੂੰ ਦੁਨੀਆ ਦਾ ਜੇਤੂ ਜਰਨੈਲ ਕਹਿਣ ਵਾਲਾ, ਜਿਸ ਨੇ ਪਾਣੀਪਤ ਦੇ ਮੈਦਾਨ ਦੇ ਵਿੱਚ ਜਦੋਂ ਮਰਹੱਟਿਆਂ ਦੀ ਪੱਤ ਪਾਣੀ ਪਾਣੀ ਕਰ ਦਿੱਤੀ ਹੈ, ਉਹਨਾਂ ਨੇ ਦੋ ਦਹਾਕੇ ਉੱਚੀ ਸਾਹ ਨਹੀਂ ਲਿਆ। ਸਿੱਖ 50,000 ਸ਼ਹੀਦ ਹੋਏ ਨੇ, 3 ਮਹੀਨਿਆਂ ਦੇ ਵਿੱਚ ਉਹਨਾਂ ਸਰਹੰਦ ਤੇ ਅੰਮ੍ਰਿਤਸਰ ਤੇ ਫਿਰ ਕਬਜ਼ਾ ਕਰ ਲਿਆ। ਅਹਿਮਦ ਸ਼ਾਹ ਅਬਦਾਲੀ ਹਿੱਲ ਗਿਆ, ਇਹਨਾਂ ਦੇ ਨਾਲ ਹੁਣ ਜੰਗ ਨਹੀਂ ਜਿੱਤੀ ਜਾ ਸਕਦੀ। ਉਹਨੇ ਆਲਾ ਸਿੰਘ ਦੇ ਵਕੀਲ ਨਾਨੂ ਸਿੰਘ ਗਰੇਵਾਲ ਦੇ ਨਾਲ ਆਪਣੇ ਤਿੰਨ ਏਲਚੀ ਸਿੱਖਾਂ ਵੱਲ ਭੇਜੇ, ਮੇਰੇ ਨਾਲ ਰਾਜੀਨਾਮਾ ਕਰ ਲਓ। ਇਹ ਦੁਨੀਆ ਦਾ ਜੇਤੂ ਜਰਨੈਲ ਆਪਣੇ ਆਪ ਨੂੰ ਸਮਝਣ ਵਾਲਾ, ਅਫਗਾਨਿਸਤਾਨ ਦਾ ਬਾਬਾ ਅਫਗਾਨਿਸਤਾਨ, ਅਫਗਾਨਿਸਤਾਨ ਦੀ ਰੀਹ ਰੱਖਣ ਵਾਲਾ ਅਹਿਮਦ ਸ਼ਾਹ ਅਬਦਾਲੀ ਇਹ ਗੱਲ ਕਹਿ ਰਿਹਾ। ਕਹਿੰਦਾ, ਮੇਰੇ ਨਾਲ ਰਾਜੀਨਾਮਾ ਕਰ ਲਓ, ਸੰਧੀ ਕਰ ਲਓ, ਰਾਜ ਮੇਰਾ, ਪਰ ਇੱਥੇ ਰਜਵਾੜੇ ਤੁਸੀਂ ਹੋਵੋਗੇ, ਤਾਜ ਮੇਰਾ ਹੋਵੇਗਾ, ਬਾਦਸ਼ਾਹ ਮੈਂ ਹੋਵਾਂਗਾ, ਇੱਥੋਂ ਦੀ ਨਵਾਬੀ ਤੁਹਾਡੇ ਕੋਲ ਹੋਵੇਗੀ। ਤੁਹਾਡੇ ਸਿਰਾਂ ਤੇ ਮੁੱਲ ਨਹੀਂ ਪੈਣਗੇ, ਤੁਹਾਡੇ ਬੱਚਿਆਂ ਦੇ ਟੁਕੜੇ ਝੋਲੀਆਂ 'ਚ ਨਹੀਂ ਪੈਣਗੇ, ਤੁਹਾਨੂੰ ਜੰਗਲਾਂ 'ਚ ਨਹੀਂ ਰਹਿਣਾ ਪਵੇਗਾ, ਤੁਸੀਂ ਸੋਹਣੀ ਜ਼ਿੰਦਗੀ ਜੀ ਸਕਦੇ ਹੋ, ਤੁਸੀਂ ਨਵਾਬ ਬਣ ਕੇ ਰਾਜ ਕਰਿਓ। ਬਸ ਛੇ ਛਮਾਹੀ ਜਿਹੜੀ ਇੱਥੇ ਫਸਲ ਹੁੰਦੀ ਸੀ, ਝੋਨਾ ਤੇ ਉਦੋਂ ਹੁੰਦਾ ਨਹੀਂ ਸੀ, ਕਣਕ, ਜੌਂ, ਬਾਜਰਾ, ਗਵਾਰਾ, ਕੋਧਰਾ, ਇਹ ਜਿੰਨੀ ਕੁ ਫਸਲ ਹੁੰਦੀ ਸੀ, ਤੁਸੀਂ ਛੇਵਾਂ ਹਿੱਸਾ ਮੈਨੂੰ ਦੇ ਦਿਆ ਕਰੋ, ਰਾਜ ਕਰੋ ਇੱਥੇ, ਨਵਾਬੀਆਂ ਮਾਣੋ। ਪਰ ਸਿੱਖ ਜਰਨੈਲ ਅੱਗੋਂ ਪੰਜ ਬੈਠੇ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਹਰੀ ਸਿੰਘ, ਸਰਦਾਰ ਕਰਮ ਸਿੰਘ, ਇਹ ਜਰਨੈਲ ਅੱਗੇ ਬੈਠੇ ਨੇ। ਇਹਨਾਂ ਨੇ ਆਪਸ 'ਚ ਸਲਾਹ ਕੀਤੀ, ਜੇ ਅੱਜ ਦੁਨਿਆਵੀ ਨਜ਼ਰੀਏ ਤੋਂ ਵੇਖੀਏ, ਸੌਦਾ ਤੇ ਬੜਾ ਸਸਤਾ ਹੈ। 6 ਮਹੀਨਿਆਂ ਬਾਅਦ ਥੋੜ੍ਹੀ ਜਿਹੀ ਕਣਕ, ਜੌਂ, ਬਾਜਰਾ, ਗੁਆਰਾ ਦੇ ਦਿਓ, ਜਾਨ ਬਚਾਓ, ਨਵਾਬੀਆਂ ਮਾਣੋ। ਪਰ ਗੱਲ ਇੱਥੇ ਨਹੀਂ ਸੀ, ਗੱਲ ਪਾਤਸ਼ਾਹੀ ਦਾਅਵੇ ਦੀ ਸੀ, ਗੱਲ ਰਾਜ ਦੀ ਸੀ। ਉਹਦੀ ਲਿਖਤੀ ਆਈ ਇਸ ਪੇਸ਼ਕਸ਼ ਦਾ ਜਵਾਬ ਸਿੱਖਾਂ ਨੇ ਲਿਖਤੀ ਰੂਪ 'ਚ ਦਿੱਤਾ ਹੈ। ਸੋਹਣ ਸਿੰਘ ਸੀਤਲ ਲਿਖਦੇ ਨੇ ਆਪਣੀ ਕਾਵਿ ਰਚਨਾ ਦੇ ਵਿੱਚ, ਕਹਿੰਦਾ ਜਿਹੜਾ ਸਿੱਖਾਂ ਨੇ ਜਵਾਬ ਦਿੱਤਾ ਅਹਿਮਦ ਸ਼ਾਹ ਅਬਦਾਲੀ ਨੂੰ ਨਾ, ਉਹਦੇ ਵਾਸਤੇ ਬੜਾ ਹੈਰਾਨੀ ਕਰਨ ਵਾਲਾ ਸੀ ਕਿ ਜਿਨ੍ਹਾਂ ਨੂੰ ਮੈਂ ਇਹ ਗੱਲ ਕਹਿ ਰਿਹਾ ਤੁਹਾਡੀ ਜਾਨ ਬਚ ਸਕਦੀ ਹੈ, ਛੇ ਛਮਾਹੀ ਥੋੜ੍ਹਾ ਜਿਹਾ ਰਾਸ਼ਨ ਦੇ ਦਿਆ ਕਰੋ, ਉਹ ਅੱਗੋਂ ਜਵਾਬ ਕੀ ਦੇ ਰਹੇ ਨੇ। ਸੋਹਣ ਸਿੰਘ ਸੀਤਲ ਕਹਿੰਦਾ, ਸਿੱਖਾਂ ਨੇ ਲਿਖਿਆ, ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ ਖੈਬਰ ਕੋਲ ਜਾ ਕੇ, ਸ਼ਾਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਪਰ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਗੱਲ ਜ਼ਿੰਦਗੀ ਜਿਊਣ ਦੀ ਨਹੀਂ ਹੈ, ਗੱਲ ਗੁਲਾਮੀ ਦੀ ਤੇ ਆਜ਼ਾਦੀ ਦੀ ਹੈ। ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਅਸੀਂ ਮਾਨਸਿਕ ਤੌਰ ਤੇ ਗੁਲਾਮੀ ਸਵੀਕਾਰ ਕਰ ਚੁੱਕੇ ਹਾਂ। ਜਿਸ ਕੌਮ ਨੂੰ ਆਪਣੀ ਮਾਂ ਬੋਲੀ ਬੋਲਣ ਦੇ ਵਿੱਚ ਸ਼ਰਮ ਮਹਿਸੂਸ ਹੋਵੇ ਨਾ, ਸਮਝ ਲਿਓ ਕਿ ਉਹ ਕੌਮ ਗੁਲਾਮੀ ਪ੍ਰਵਾਨ ਕਰ ਚੁੱਕੀ ਹੈ। ਜਿਸ ਕੌਮ ਨੂੰ ਆਪਣੇ ਪਹਿਰਾਵੇ ਨੂੰ ਛੱਡ ਕੇ ਅਸ਼ਲੀਲ ਤੇ ਲੱਚਰ ਪਹਿਰਾਵਾ ਪਾਉਣ ਦਾ ਚਾਅ ਪੈਦਾ ਹੋ ਜਾਏ ਨਾ, ਸਮਝ ਜਿਓ ਉਹ ਕੌਮ ਦੇ ਵਿੱਚ ਨੈਤਿਕ ਗੁਲਾਮੀ ਪ੍ਰਵਾਨ ਕਰ ਚੁੱਕੀ ਹੈ। ਜਿਹੜੀ ਕੌਮ ਆਪਣੇ ਇਸ਼ਟ ਨੂੰ ਛੱਡ ਕੇ, ਇਹਨੂੰ ਛੱਡ ਕੇ ਕਿਸੇ ਬਾਬੇ ਨੂੰ ਮੱਥੇ ਟੇਕਦੀ ਹੋਵੇ ਨਾ, ਸਮਝਿਓ ਕਿ ਧਾਰਮਿਕ ਗੁਲਾਮੀ ਦਾ ਸ਼ਿਕਾਰ ਹੋ ਚੁੱਕੀ ਹੈ। ਸੋ ਸਾਡਾ ਇੱਕ ਹੀ ਨਿਸ਼ਾਨਾ ਹੋਣਾ ਚਾਹੀਦਾ ਹੈ, ਜਿਹੜਾ ਅਸੀਂ ਰੋਜ਼ ਕਹਿੰਦੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਤੋਂ ਬਿਨਾਂ ਸਿੱਖ ਦਾ ਸਿਰ ਕਿਸੇ ਹੋਰ ਦੇ ਅੱਗੇ ਨਾ ਝੁਕੇ। ਕੋਈ ਜਿੰਨਾ ਮਰਜ਼ੀ ਉੱਚੀ ਅਵਸਥਾ ਦਾ ਬਾਬਾ ਮਾਲਕ ਹੋਵੇ, ਉਹ ਸਾਡਾ ਗੁਰੂ ਨਹੀਂ ਹੈ। ਜਿਹੜਾ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਹੈ, ਤੇ ਹੁਕਮ ਵੀ ਉਸ ਗੁਰੂ ਨੇ ਕੀਤਾ ਹੈ ਜਿਸ ਗੁਰੂ ਨੇ ਚਾਰ ਪੁੱਤਰਾਂ ਦੇ ਸਿਰ ਤੁਹਾਡੀ ਝੋਲੀ 'ਚ ਪਾਏ ਨੇ। ਤੇ ਤੁਹਾਡੇ ਤੋਂ ਮੰਗਿਆ ਕੀ ਹੈ? ਜਬ ਹਮਰੇ ਦਰਸ਼ਨ ਕੋ ਆਵੋ, ਬੰਸ ਚੇਤ ਤਨ ਸ਼ਸਤਰ ਸਜਾਵੋ, ਸ਼ਸਤਰਹੀਨ ਕਬਹੂ ਨਾ ਹੋਈ, ਰਹਿਤਵੰਤ ਖਾਲ ਹੈ ਸੋਈ। ਇਹ ਮੇਰੀ ਆਗਿਆ ਸੁਨੋ ਹੇ ਪਿਆਰੇ, ਬਿਨਾਂ ਤੇਗ ਕੇਸਨ ਦੇਹੋ ਨਾ ਦੀਦਾਰੇ। ਇਹ ਉਸ ਗੁਰੂ ਦਾ ਹੁਕਮ ਹੈ ਜਿਸ ਗੁਰੂ ਨੇ ਆਪਣੇ ਚਾਰ ਪੁੱਤਰਾਂ ਦੇ ਸਿਰ ਤੁਹਾਡੀ ਝੋਲੀ 'ਚ ਪਾ ਕੇ ਕੇਵਲ ਇੱਕੋ ਗੱਲ ਕਹੀ ਸੀ ਕਿ ਜਦੋਂ ਮੇਰੇ ਦਰਬਾਰ 'ਚ ਆਉਂਦੇ ਹੋ, ਮੈਨੂੰ ਤੁਹਾਡੀ ਉਂਗਲੀ ਦੇ ਨਾਲ ਲੱਗੇ ਪੁੱਤ ਦੇ ਚਿਹਰੇ ਦੇ ਵਿੱਚੋਂ ਅਜੀਤ ਜੁਝਾਰ ਦਾ ਚਿਹਰਾ ਦਿਸਣਾ ਚਾਹੀਦਾ। ਅੱਜ ਅਸੀਂ ਆਪਣੇ ਪਰਿਵਾਰਾਂ 'ਚ ਵੇਖੀਏ ਕਿ ਸਾਡੇ ਬੱਚੇ ਅਜੀਤ ਸਿੰਘ ਜੁਝਾਰ ਸਿੰਘ ਦੇ ਵਾਰਸ ਰਹਿ ਗਏ ਨੇ। ਜੇ ਨਹੀਂ ਰਹਿ ਗਏ ਤੇ ਫਿਰ ਅਸੀਂ ਪੱਕੀ ਗੁਲਾਮੀ ਸਵੀਕਾਰ ਕਰ ਚੁੱਕੇ ਹਾਂ। ਸੋ ਇਹਨਾਂ ਗੱਲਾਂ ਨੂੰ ਸਮਝਣ ਦਾ ਯਤਨ ਕਰਿਓ। ਵਕਤ ਮੈਂ ਥੋੜ੍ਹਾ ਜਿਹਾ ਜ਼ਿਆਦਾ ਲੈ ਗਿਆ, ਖਿਮਾ ਦਾ ਜਾਚਕ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।